ਪੱਥਰੀ ਧਰਾਈ, ਕੰਗਣ ਦੇ ਕੇ ਗਈ ਲੈ ਪ੍ਰਕਾਸ਼। ਉਹ ਕੌਣ ਸੀ? ਉਹ ਵਾਲੀ ਦੁਨੀਆ ਦਾ। ਉਹ ਵਾਲੀ ਤੁਹਾਡੇ ਘਰ ਨਹੀਂ, ਤੁਹਾਡੇ ਅੰਦਰ ਨਹੀਂ, ਕਿਹੜੀ ਜਗ੍ਹਾ ਨਹੀਂ ਹੈ। ਪਰ ਜਦੋਂ ਵਾਲੀ ਨੂੰ ਸਾਡੀਆਂ ਗੱਲਾਂ ਨਹੀਂ ਨਾ ਚੰਗੀਆਂ ਲੱਗਦੀਆਂ, ਉਹਨੂੰ ਲੁਕਾਉਣਾ ਮੈਂ ਕਰਿਆ, ਮੈਨੂੰ ਦੁਨੀਆ ਮੰਨਦੀ, ਮੇਰੇ ਮਗਰ ਲੋਕ, ਮੈਂ ਦੁਨੀਆ ਨੂੰ ਰੱਬ ਨਾਲ ਜੋੜਦਾ। ਉਹ ਵਾਲੀ ਕਹਿੰਦੇ, ਵਾਲੀ ਜਿਹਨੂੰ ਪਰਮੇਸ਼ਰ ਅਸੀਂ ਵਾਹਿਗੁਰੂ ਕਹਿੰਦੇ ਹਾਂ, ਬੰਦਾ ਬਣ ਜਾ, ਮੈਂ ਉਲਟਾ ਕੇ ਧਰ ਦੂੰਗਾ ਤੈਨੂੰ। ਤੈਨੂੰ ਸ਼ੁੱਧ ਵਿਚਾਰ ਵਾਸਤੇ ਕਿਹਾ ਸੀ, ਉਹਨੂੰ ਸਾਈਂ ਦੇ ਦਰਬਾਰ ਭੇਜਣ ਵਾਸਤੇ ਕਿਹਾ ਸੀ, ਤੇ ਤੂੰ ਇੱਥੇ ਜੋੜੀ ਜਾ ਰਿਹਾ ਦੁਨੀਆ 'ਚ, ਆਪਣੀ ਬੱਲੇ ਬੱਲੇ ਕਰਾਈ ਜਾ ਰਿਹਾ, ਵਾਹ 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 ਕਰਾਉਣਾ। ਇਹ ਧੋਖਾ ਨਾ ਦੇ ਜੀਵਾਂ ਨੂੰ। ਚੁਰਾਸੀ ਲੱਖ ਜੇਲ੍ਹ ਕੱਟ ਕੇ ਆਏ ਹੋਏ ਲੋਕ ਨੇ, ਚੁਰਾਸੀ ਲੱਖ ਜੇਲ੍ਹ ਨਰਕਾਂ ਚੋਂ ਕੱਢਿਆ ਰਾਜੇ ਜਨਕ ਨੇ, ਕਢਵਾਇਆ। ਪਰਮੇਸ਼ਰ ਕਹਿਣ ਲੱਗਿਆ, ਰਾਜਾ ਇਹ ਤਾਂ ਬਹੁਤ ਵੱਡੀ ਅਗਿਆਨਤਾ ਤੇ ਰੱਬ ਤੋਂ ਦੂਰ ਨੇ, ਇਹਨੂੰ ਰਹਿਣ ਦੇ ਇੱਥੇ। ਤੂੰ ਇੱਕ ਵਾਰੀ ਤਾਂ ਮਾਫ ਕਰ, ਇੱਕ ਵਾਰੀ ਤਾਂ ਗੱਲ ਸੁਣ ਲੈ। ਪਰਮੇਸ਼ਰ ਕਹਿੰਦਾ ਦੱਸ। ਕਹਿੰਦੇ ਵੀ ਜੋ ਤੇਰੀ ਕਮਾਈ, ਜੋ ਤੇਰੀ ਸ਼ਰਧਾ, ਜੋ ਤੇਰੇ ਅੰਦਰ ਦਇਆ, ਉਹ ਤੱਕੜੀ 'ਚ ਪਾ ਲੈ, ਇੱਕ ਪਾਸੇ ਨਰਕਵਾਸੀ ਬਿਠਾ ਲੈ, ਕਰ ਦੇ ਇਹਨਾਂ ਨੂੰ। ਪਰ ਇੱਕ ਗੱਲ ਸੁਣ ਲੈ, ਮੈਨੂੰ ਸੰਤਾਂ ਦਾ, ਮਹਾਪੁਰਸ਼ਾਂ ਦਾ ਰੂਪ ਧਾਰ ਕੇ ਦੁਨੀਆ 'ਚ ਆਪ ਦੁੱਖ ਝੱਲਣੇ ਪੈਣੇ ਨੇ। ਭਗਵਾਨ ਜੀ ਨੇ ਕਿਹਾ ਮੈਨੂੰ ਦੁੱਖ ਕਹਿੰਦੇ ਝੱਲਣੇ ਪੈਣੇ, ਮੇਰੇ ਭਗਤਾਂ ਨੂੰ ਅਗਿਆਨਤਾ ਵਾਲਿਆਂ ਨੇ ਮਾਰਨਾ, ਨਰਕਾਂ ਚੋਂ ਛੁਡਾਏ ਇਹਨਾਂ ਨੇ ਮਗਰ ਪੈਣਾ, ਮੈਨੂੰ ਦੁੱਖ ਲੱਗਣਾ ਤੇ ਇਹਨਾਂ ਦੀ ਹਿਫਾਜ਼ਤ ਵਾਸਤੇ, ਇਹਨਾਂ ਦੀ ਰਾਖੀ ਵਾਸਤੇ ਮੈਨੂੰ ਜਾਣਾ ਪੈਣਾ। ਕਹਿੰਦੇ ਵੀ ਇਹ ਤਾਂ ਕੰਮ ਕਰਨਾ ਹੀ ਪਏਗਾ। ਅੱਜ ਕਿੰਨਾ ਮਹਾਂਪੁਰਸ਼ ਸਮਝਾਉਂਦੇ ਨੇ, ਔਰ ਕਿੰਨਾ ਮਹਾਂਪੁਰਸ਼ ਦਇਆ ਕਰਦੇ ਨੇ, ਔਰ ਹਜ਼ਾਰਾਂ ਨੂੰ ਆਰਾਮ ਕਰਦੇ ਨੇ। ਪਤਾ ਨਹੀਂ ਕਿੰਨੀਆਂ ਬਿਮਾਰੀਆਂ ਆਉਂਦੇ, ਉਹਨਾਂ ਦੇ ਨਿਬੇੜੇ ਮਹਾਰਾਜ ਜੀ ਆਪ ਕਰਦੇ ਨੇ। ਇਹਦੇ ਵਿੱਚ ਸਰੀਰ ਦਾ ਰੋਲ ਤਾਂ ਹੈ ਨਹੀਂ, ਇਹ ਤਾਂ ਰੋਲ ਪਰਮਾਤਮਾ ਦਾ, ਦਇਆ ਦਾ, ਕਮਾਈ ਦਾ, ਸੇਵਾ ਦਾ।
ਉਹਦੇ ਹੁਕਮ ਦੀ ਪਾਲਣਾ ਜੋ ਕਰ ਰਹੇ ਨੇ ਮਹਾਪੁਰਸ਼, ਉਹ ਮਹਾਪੁਰਸ਼ ਰੱਬ ਵਰਗੇ ਰੱਬ ਹੀ ਨੇ। ਰੱਬ ਦੇ ਬੰਦਿਆਂ ਨੂੰ ਰੱਬ ਜਾਣੀਏ, ਖੁਦਾ ਦੇ ਬੰਦਿਆਂ ਨੂੰ ਖੁਦ ਹੀ ਖੁਦਾ ਜਾਣੀਏ। ਜਦੋਂ ਖੁਦਾ ਹੀ ਆ ਗਿਆ, ਕੰਮ ਕਰ ਰਿਹਾ, ਸਾਹਮਣੇ ਹੋ ਗਈ ਗੱਲ, ਫਿਰ ਤਾਂ ਲੜਾਈ ਬੰਦ ਹੈ। ਨਹੀਂ ਕਹਿਣਗੇ ਕਿਵੇਂ ਹੋ ਸਕਦਾ ਇਹ, ਕਿਵੇਂ ਹੋ ਸਕਦਾ ਰੱਬ? ਹੁਣ ਮੈਂ ਰੱਬ ਦਾ ਗਲ ਘੁੱਟ ਦੋ ਸੰਤਾਂ ਦੇ ਅੰਦਰ ਹੈ, ਤੇ ਪਹਿਲਾਂ ਸੰਤਾਂ ਦਾ ਫਿਰ ਰੱਬ ਦਾ ਘੁੱਟੋ। ਤੇ ਜਦੋਂ ਰੱਬ ਨੇ ਘੁੱਟਿਆ ਫਿਰ ਪਤਾ ਲੱਗਣਾ ਵੀ ਰੱਬ ਦਾ ਗਲ ਘੁੱਟਿਆ ਬੰਦੇ ਨੇ ਲੱਭਣਾ ਹੀ ਨਹੀਂ ਮੁੜ ਕੇ। ਪਰ ਇਹਨੂੰ ਖਿਆਲ ਕਰੋ, ਚੁਰਾਸੀ ਲੱਖ ਜੇਲ੍ਹ ਮਨਜ਼ੂਰ ਹੈ ਤੇ ਨਾਮ ਜਪਿਓ ਨਾ। ਕੋਈ ਵੀ ਕੰਮ ਕਰਦੇ ਹੋ, ਤੁਰਦੇ ਜਾਂਦੇ ਬਹਿੰਦੇ ਉੱਠਦੇ ਸੌਂਦੇ, ਠੀਕ ਹੈ ਨਾ, ਤੇ ਸਿਮਰਨ ਨਹੀਂ ਕਰ ਸਕਦੇ। ਨਹੀਂ ਜੀ, ਨੈਟ ਮੁੱਕ ਗਿਆ, ਮੇਰੇ ਤੇ ਜਾਨ ਨਿਕਲ ਚੱਲੀ ਸੀ, ਹਾਏ ਉਹ ਨੈਟ ਮੁੱਕ ਗਿਆ, ਨੈਟ ਮੁੱਕ ਗਿਆ, ਛੇਤੀ ਕਰੋ ਪਾਓ, ਮੈਂ ਤਾਂ ਮਰ ਜਾਵਾਂਗਾ ਜੇ ਨਾ ਨੈਟ ਪਵਾਇਆ। ਇੱਥੇ ਦੁਨੀਆ ਪਹੁੰਚ ਚੁੱਕੀ ਹੈ, ਨੈਟ ਤੱਕ ਪਹੁੰਚ ਚੁੱਕੀ, ਮਾੜੇ ਖਿਆਲਾਂ 'ਚ ਪਹੁੰਚ ਚੁੱਕੀ ਹੈ, ਪਰ ਥੋੜੇ ਟਾਈਮ 'ਚ ਫਿਰ ਸਾਰੀ ਜ਼ਿੰਦਗੀ ਲੰਘ ਗਈ, ਇਹ ਰੱਬ ਤੱਕ ਨਹੀਂ ਪਹੁੰਚੀ ਹਲੇ ਤੱਕ, ਰੱਬ ਤੱਕ ਨਹੀਂ। ਮੇਰੇ ਕੋਲ ਐਡਾ ਮੋਬਾਈਲ ਸੀ, ਆ ਮੇਰੇ ਕੋਲ ਮੇਰਾ ਖਿਆਲ ਸੱਤ ਅੱਠ ਸੌ ਹੈ। ਮੈਂ ਨੈਟ ਤੋਂ ਕੀ ਲੈਣਾ? ਮੇਰਾ ਨੈਟ ਜੋ ਚੱਲ ਰਿਹਾ ਉਹ ਸਹੀ ਚੱਲ ਰਿਹਾ। ਮੈਂ ਜਿਹਦੇ ਨਾਲ ਗੱਲ ਕਰਨੀ ਹੈ, ਆ ਨੈਟ ਵਾਲੇ ਦੁਖੀ ਕਰਨਗੇ, ਸਤਾਉਣਗੇ, ਮਾੜੀਆਂ ਚੰਗੀਆਂ ਗੱਲਾਂ ਕਰਨਗੇ, ਤੇ ਜਿਹੜਾ ਮੇਰਾ ਨੈਟ ਵਾਲੇ ਨਾ ਮੇਰਾ ਸਾਈਂ, ਉਹ ਬਹੁਤ ਹੀ ਪਿਆਰ ਨਾਲ ਇੱਕੋ ਹੀ ਗੱਲ ਕਹੀ ਜਾਂਦਾ ਮੋੜ ਮੋੜ ਕੇ, ਇੱਕੋ ਹੀ ਗੱਲ, ਉਹ ਦਿਲ ਮੈਨੂੰ ਭੁਲਾਵੀਂ ਨਾ, ਹਰ ਦਮ ਨਾਲ ਮੈਂ ਰਹਿੰਦਾ, ਮੈਨੂੰ ਦਿਲੋਂ ਭੁਲਾਵੀਂ ਨਾ, ਮੈਂ ਨਾਲ ਹੀ ਮੈਂ ਰਹਿੰਦਾ। ਮੈਨੂੰ ਦਿਲੋਂ ਵਸਾਰੀ ਨਾ, ਮੈਂ ਕੰਮ ਕਰੂੰ ਸਭ ਤੇਰੇ, ਕਦੇ ਦਿਲੋਂ ਵਸਾਰੀ ਨਾ, ਕੰਮ ਕਰੂੰ ਤੇਰੇ ਸਾਰੇ। ਮੈਂ ਛੱਡ ਕੇ ਨਾ ਜਾਵਾਂਗਾ, ਮੈਨੂੰ ਦਿਲੋਂ ਵਸਾਰੀ ਨਾ, ਤੈਨੂੰ ਛੱਡ।
ਛੱਡ ਕੇ ਨਾ ਜਾਵਾਂਗਾ, ਕਦੇ ਦਿਲੋਂ ਵਿਸਾਰੀ ਨਾ। ਉਹ ਗੱਲ ਕਰ ਲੈ ਮੇਰੇ ਪਿਆਰੇ, ਮੈਂ ਤੈਨੂੰ ਮਿਲਣ ਲਈ ਆਇਆ। ਗੱਲ ਕਰ ਉੱਠ ਕੇ ਪਿਆਰੇ, ਮੈਂ ਨੂੰ ਮਿਲਣ ਲਈ ਆਇਆ। ਉਹ ਦਮ ਤੈਨੂੰ ਨਾਲ ਹੀ ਰੱਖੂੰਗਾ, ਉਹ ਹਰ ਦਮ ਤੇਰੇ ਨਾਲ ਹੀ ਰਹੂੰਗਾ। ਦਮ ਤੈਨੂੰ ਨਾਲ ਹੀ ਰੱਖੂੰਗਾ, ਮੈਂ ਤੇਰੇ ਨਾਲ ਹੀ ਰਹੂੰਗਾ। ਇਹਨੂੰ ਕਹਿੰਦੇ ਨੇ ਵਾਲੀ ਦੁਨੀਆ ਦਾ, ਇਹਨੂੰ ਕਹਿੰਦੇ ਨੇ ਵਾਲੀ ਦੁਨੀਆ ਦਾ। ਉਹ ਜਿਹੜਾ ਸਿਫਤਾਂ ਕਰਦਾ, ਕਹਿੰਦੇ ਨੇ ਵਾਲੀ ਦੁਨੀਆ ਦਾ, ਸਿਫਤਾਂ ਕਰਦਾ। ਇਹਦੇ ਵਿੱਚ ਕਾਲ ਦੇ ਬੰਦਿਆਂ ਨੂੰ ਤਕਲੀਫ ਹੁੰਦੀ ਹੈ। ਉਹਨਾਂ ਨੇ ਸੰਤਾਂ ਦੇ ਸੱਚ ਦੇ ਖਿਲਾਫ ਕਰਨ ਦਾ ਜ਼ੋਰ ਮਾਰਨਾ ਹੈ। ਇਹ ਬੰਦੇ ਨੂੰ ਪੁੱਛੋ ਇਹ ਗੱਲ ਕਹੀ ਤੇ ਕਿਉਂ ਕਹੀ, ਉਹੀ ਖੜੇ ਕਰ ਲੈਂਦੇ ਨੇ, ਉਹੀ ਉਹਦੇ ਇੱਟਾਂ ਮਰਾਉਂਦੇ ਨੇ, ਉਹੀ ਉਸ ਨੂੰ ਮਾਰਨ ਨੂੰ ਤਿਆਰ ਹੋ ਜਾਂਦੇ ਨੇ। ਕੋਈ ਬੰਦਾ ਨਹੀਂ ਮਾਰ ਸਕਦਾ, ਨੋ। ਉਹਨਾਂ ਨੇ ਉਸਦੇ ਮਗਰ ਪਾ ਦੇਣਾ, ਉਜਾੜ ਦਿਓ ਇਸ ਨੂੰ, ਇੰਨਾ ਖਿਲਾਫ ਉਹ ਬੰਦੇ ਤੁਹਾਡੇ ਖਿਲਾਫ। ਉਹ ਬੰਦਿਆਂ ਦੇ ਮਨਾਂ ਦੇ ਵਿੱਚ ਖਿਆਲ ਜਿਹੜੇ ਨੇ ਉਹ ਭੜਕ ਜਾਂਦੇ ਨੇ। ਖਿਆਲ ਭੜਕਣ ਤੋਂ ਬਾਅਦ ਲੜਾਈ, ਲੜਾਈ ਤੋਂ ਬਾਅਦ ਤੇਰੀ ਆਵਾਜ਼ ਬੰਦ ਕਰ ਦਿਆਂਗੇ। ਰੱਬ ਦੀ ਆਵਾਜ਼ ਦੇ ਰਿਹਾ, ਰੱਬ ਬਾਰੇ ਕਹਿ ਰਿਹਾ, ਸਾਡੀ ਬਦਨਾਮੀ ਕਰਦਾ, ਉਹ ਬੰਦੇ ਕਹਿੰਦੇ ਆ। ਫਸ ਗਿਆ ਬੰਦਾ, ਨਾ ਕਿਸੇ ਦੇ ਸਮਝ ਆਵੇ ਤੇ ਨਾ ਕਿਸੇ ਨੂੰ ਪਤਾ ਲੱਗੇ ਵੀ ਗੱਲ ਚੱਲਦੀ ਕਿਹਦੀ ਹੈ। ਇਹ ਗੱਲ ਮਹਾਂਪੁਰਸ਼ਾਂ ਨੇ, ਸਤਿਗੁਰਾਂ ਨੇ, ਪੂਰਨ ਸੰਤਾਂ ਨੇ ਗੱਲ ਪਛਾਣੀ ਤੇ ਤਾਂ ਆਵਾਜ਼ ਦਿੱਤੀ ਅੱਗੇ। ਹੁਣ ਮੈਂ ਤਾਂ ਅਨਪੜ੍ਹ ਬੰਦਾ, ਪਰ ਇੰਨਾ ਤਾਂ ਪਤਾ ਵੀ ਕੋਈ ਗੱਲ ਕਰਦਾ ਗਿਆਰਾਂ ਵਜੇ ਉੱਠ ਖੜਿਆ, ਉਹਨੇ ਕਿਹਾ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਜਿਹੜੇ ਅਨਾਜ ਪਿੱਛੇ ਭੱਜੇ ਫਿਰਦੇ ਹੋ ਉਹ ਅਨਾਜ ਸੜਕਾਂ ਤੇ ਰੁਲਣਾ ਇੱਕ ਵਾਰੀ। ਉਹਦੇ ਬੰਦਿਆਂ ਨੇ ਕਿਹਾ, ਮੱਕੀਆਂ ਦੇ ਜੀਰੀਆਂ ਦੇ ਢੇਰ ਸੜਕਾਂ ਤੇ ਲੱਗੇ ਹੋਏ ਨੇ। ਬੰਦਿਆਂ ਨੂੰ ਕਿਹਾ ਚੱਕ ਲਓ, ਮੈਂ ਨਾਲ ਸੀ, ਦੇਖਦੇ ਸੀ ਵੀ ਚੱਕ ਲਓ, ਕਹਿੰਦੇ ਨਾ, ਇਹ ਕੰਮ ਦੀ ਨਹੀਂ, ਇਹ ਨਾਲ ਨਹੀਂ ਜਾਣੀ, ਇਹਦਾ ਫਾਇਦਾ ਨਹੀਂ। ਉਹ ਬੰਦੇ ਕਹਿੰਦੇ ਵੇਚ ਕੇ ਮਾਇਆ ਇਕੱਠੀ ਕਰੋ, ਕੰਮ ਚਲਾਓ, ਤੁਹਾਨੂੰ ਤਿਆਰ ਕਰੀ ਹੋਈ ਫਸਲ ਦੇ ਦਿੱਤੀ ਹੈ। ਐ ਜੀ ਤਾਂ ਮੱਕੀ ਕਦੇ ਦੇਖੀ ਨਹੀਂ, ਐ ਜੀ ਜੀਰੀ ਨਹੀਂ ਦੇਖੀ। ਮੈਂ ਕਿਹਾ ਆਹ ਵੀ ਕਮਾਲ ਦੀ ਗੱਲ ਹੈ। ਉਹ ਬੰਦੇ ਇੰਨੇ ਸੰਤੁਸ਼ਟ ਤੁਰੇ ਫਿਰਨ ਆਪਣੀਆਂ ਸੜਕਾਂ ਤੇ, ਇਹਨਾਂ ਤੇ। ਉਹ ਕਹਿੰਦੇ ਆ ਵੀ ਨਹੀਂ, ਇਹ ਛਲ ਹੈ, ਇਹ ਧੋਖਾ ਹੈ, ਸਾਨੂੰ ਆਹ ਸਮਾਨ ਦੇ ਕੇ ਰੱਬ ਤੋਂ ਦੂਰ ਕਰ ਰਹੇ ਨੇ। ਜੇ ਰਵਿਦਾਸ ਸਾਹਿਬ ਜੀ ਨੂੰ ਭੁੱਖ ਹੁੰਦੀ, ਉਹ ਪਾਰਸ ਕਿਉਂ ਲੈਂਦੇ ਕਿਉਂ ਨਾ? ਸੰਤੋਖ ਪਰਮਾਤਮਾ ਪ੍ਰਗਟ ਹੋ ਕੇ ਅੰਦਰ ਇਹ ਗੱਲ ਕਹਿੰਦਾ ਸੀ, ਇਹ ਨਹੀਂ ਲੈਣੀ ਮੈਂ। ਉਹ ਪ੍ਰਗਟ ਹੋ ਚੁੱਕਿਆ ਸੀ, ਇਹ ਨਹੀਂ ਲੈਣੀ, ਇਹ ਮੈਂ ਇਹਨੂੰ ਸਾਂਭਾਂਗਾ, ਇਹ ਤਾਂ ਮੈਨੂੰ ਛੱਡ ਕੇ ਭੱਜ ਜਾਊਗਾ, ਮੇਰਾ ਧਿਆਨ ਇਹਦੇ 'ਚ ਲੱਗ ਜਾਣਾ। ਮੋਹਰਾਂ ਲੈ ਲੈ, ਵੀ ਮੋਹਰਾਂ ਦੀ ਲੋੜ ਹੀ ਨਹੀਂ, ਗੁਜ਼ਾਰਾ ਹੋ ਰਿਹਾ, ਦੋ ਪ੍ਰਸ਼ਾਦੇ ਮਿਲਦੇ, ਭਗਵਾਨ ਨਾ ਲਾਲਚ ਦੇ ਮੈਨੂੰ ਇੰਨਾ, ਮੈਨੂੰ ਛੱਡ ਕੇ ਚਲਿਆ ਗਿਆ, ਮੈਂ ਤਾਂ ਤੈਨੂੰ ਯਾਦ ਕਰ ਕਰ ਮਰ ਜਾਵਾਂਗਾ, ਮੈਂ ਤਾਂ ਮੈਂ ਰੋ ਰੋ ਕੇ ਆਪਣਾ ਆਪ ਗਵਾ ਲਾਂਗਾ। ਤੇ ਤੁਹਾਡੇ ਕੋਲੋਂ ਕੋਈ ਮਨੁੱਖ ਚਲਾ ਜਾਵੇ, ਭੈਣ ਭਾਈ ਚਲਾ ਜਾਵੇ, ਧੀ ਪੁੱਤਰ ਚਲਾ ਜਾਵੇ, ਤੁਸੀਂ ਥੋੜਾ ਚਿਰ ਰੋ ਕੇ ਤੇ ਜਦੀ ਚੁੱਪ ਕਰਕੇ ਕੰਮ ਸ਼ੁਰੂ ਕਰ ਲੈਂਦੇ ਹੋ। ਓਏ ਹੋਏ, ਜਦੇ ਉਹਨੇ ਮਰਨਾ ਸੀ, ਉਹ ਚਲਿਆ ਗਿਆ। ਉਹ ਕਮਰੇ ਕੰਮ ਕਰਕੇ ਰੋਟੀਆਂ ਤੁਹਾਨੂੰ ਖਿਲਾਉਂਦਾ ਸੀ, ਉਹ ਤੁਹਾਡੀ ਸੇਵਾ ਦਾ ਫਲ ਹੀ ਮਿਲਿਆ। ਉਹਨੂੰ ਜੂਨੀਆਂ 'ਚ ਪੈਣਾ ਪੈ ਗਿਆ, ਉਹ ਜੇਲ੍ਹ ਖਾਨੇ 'ਚ ਫਸ ਗਿਆ, ਉਹ ਤੁਹਾਡੇ ਪਿੱਛੇ ਉਹ ਜੂਨੀਆਂ ਚੁਰਾਸੀ ਲੱਖ 'ਚ ਬੰਦਾ ਫਸ ਗਿਆ। ਤੇ ਇਹਨਾਂ ਦੇ ਨਾਲ ਕਿਉਂ ਜੁੜ ਰਹੇ ਹੋ? ਕਿਉਂ ਜੁੜ ਰਹੇ ਹੋ ਬੰਦਿਆਂ ਨਾਲ? ਬੰਦੇ ਨੂੰ ਬੰਦਗੀ ਕਰਾਓ, ਸਿਮਰਨ ਕਰਾਓ, ਸੰਗਤ ਕਰਾਓ, ਉਸ ਬੰਦੇ ਦੇ ਨਾਲ ਰਹੋ, ਨਹੀਂ ਤਾਂ ਰਹੋ।
ਕਬੀਰ ਸਾਹਿਬ ਤੇ ਮਾਤਾ ਲੋਈ ਰਹਿੰਦੇ ਸੀ, ਇੱਕੋ ਜਿਹੀ ਜੋਤ ਸੀ, ਇੱਕੋ ਜਿਹਾ ਪ੍ਰਕਾਸ਼ ਸੀ। ਲੋਈਏ ਰਾਤ ਹੈ, ਮਹਾਰਾਜ ਰਾਤ ਹੈ। ਲੋਈਏ ਦਿਨ ਹੈ, ਮਹਾਰਾਜ ਤੁਹਾਡੇ ਕਹਿਣ ਤੋਂ ਦਿਨ ਹੈ। ਉਹ ਕੌਣ ਕਹਿੰਦਾ ਸੀ? ਭਗਵਾਨ ਕਹਿੰਦਾ ਸੀ। ਮਹਾਰਾਜ ਜੀ ਰਾਤ ਪਈ ਰੋਟੀ ਪਕਾਈਏ, ਲੋਈਏ ਆਪਾਂ ਪਹਿਲਾਂ ਸਿਮਰਨ ਕਰੀਏ, ਰੋਟੀ ਬਾਰਾਂ ਵਜੇ ਵੀ ਖਾ ਲਵਾਂਗੇ ਰਾਤ ਨੂੰ ਬਾਰਾਂ ਵਜੇ। ਇਹ ਕਹਿੰਦੇ ਵੀ ਛੇ ਵਜੇ ਖਾ ਕੇ ਅੰਦਰ ਏਸੀ ਲਾਓ, ਕੂਲਰ ਲਾਓ ਤੇ ਨੈਟ ਚਲਾਓ ਤੇ ਸਿੱਧੇ ਨਰਕਾਂ ਨੂੰ ਜਾਓ। ਕਿਆ ਸੱਚਖੰਡ ਕੋਈ ਬਾਬਾ ਕਹੇ ਨਾ ਕਮਰਿਆਂ 'ਚ ਪੈ ਕੇ ਏਸੀ ਚਲਾ ਕੇ ਨੈਟ ਚਲਾ ਕੇ ਸਾਡਾ ਟੱਬਰ ਸੱਚਖੰਡ ਜਾ ਰਿਹਾ ਹੈ, ਉਹਨੂੰ ਮੇਰੇ ਸਾਹਮਣੇ ਲਿਆਓ, ਪਹਿਲਾਂ ਜਵਾਬ ਦਾ ਸਵਾਲ ਕਰੋ, ਫਿਰ ਉਹਦਾ ਜਵਾਬ ਉਹ ਦੇਵੇ ਜਿਹੜਾ ਕਹਿੰਦੇ ਸਹੀ ਹੈ। ਮਹਾਂਪੁਰਸ਼ ਰਹੇ ਤੋ ਛੱਪਰੀਆਂ 'ਚ ਰਹੇ, ਉਹਨਾਂ ਨੂੰ ਦੁਨੀਆ ਦੀ ਲੋੜ ਨਹੀਂ ਸੀ, ਰੱਬ ਦੀ ਲੋੜ ਸੀ ਪ੍ਰਗਟ ਕਰਨ ਦੀ। ਜਿੰਨੇ ਕੁ ਬੰਦੇ ਜੁੜ ਗਏ ਉਨੀ ਜੈ ਜੈਕਾਰ ਹੈ। ਇਹਨਾਂ ਦੇ ਘਰਾਂ 'ਚ ਕਿਉਂ ਗੁਰੂ ਜੀ ਆਏ? ਇਹਨਾਂ ਨੂੰ ਬਚਾਉਣ ਵਾਸਤੇ। ਇਹਨਾਂ ਨੂੰ ਸਮਝ ਨਹੀਂ ਸੀ, ਮਾਰ ਪੈਂਦੀ ਸੀ, ਇੱਟਾਂ ਪੈਂਦੀਆਂ ਸਨ। ਭਗਵਾਨ ਜੀ ਨੇ ਕਿਹਾ ਕੌਣ ਜਾਵੇਗਾ? ਇੱਕ ਜੋਤ ਹੈ ਪਿਆਰੀ, ਉਹਦੀ ਭਗਤੀ ਬਜਾ ਦੇ, ਉਹ ਜਾਣ ਨੂੰ ਤਿਆਰ ਹੋ ਗਈ, ਇਹਨਾਂ ਵਾਸਤੇ ਗਰੀਬ ਆਇਆ, ਮੈਨੂੰ ਤਿਆਰ ਹੋ ਗਈ। ਉਹ ਤਾਰੇ ਨੇ ਗਰੀਬਾਂ ਨੂੰ ਆਇਆ, ਰੱਬ ਤੋਂ ਤਿਆਰ ਹੋ ਕੇ, ਉਹ ਤਾਰੇ ਨੇ ਗਰੀਬਾਂ ਨੂੰ ਆਇਆ, ਦੁਨੀਆ ਨੂੰ ਤਾਰਨੇ ਲਈ। ਨਾਲ ਉਹ ਹਰੀ ਨੂੰ ਲਿਆਏ ਦੁਨੀਆ ਦੇ ਤਾਰਨੇ ਨੂੰ, ਨਾਲ ਸੀ ਹਰੀ ਨੂੰ ਲੈ ਆਏ ਦੁਨੀਆ ਦੇ ਤਾਰਨੇ ਨੂੰ।
ਮਨ ਨੂੰ ਮਨਾ ਲੈ ਬੰਦਿਆ, ਜੋੜ ਲੈ ਗੁਰਾਂ ਦੇ ਚਰਨੀ, ਮਨ ਨੂੰ ਮਨਾ ਲੈ ਬੰਦਿਆ। ਜੋੜ ਜਾ ਗੁਰਾਂ ਦੇ ਚਰਨੀ, ਮਨ ਨੂੰ ਮਨਾ ਲੈ ਬੰਦਿਆ। ਜੋ ਵੀ ਇੱਥੇ ਬੰਦਿਆਂ ਨਾਲ ਸਭ ਫਸੇ ਹੋਏ ਨੇ, ਜਿੰਨੇ ਵੀ ਭਗਤ ਨਿਕਲੇ ਨੇ ਉਨੇ ਕੀ ਨੇ। ਇਹਨਾਂ ਦੇ ਘਰ ਯਾਦ ਹੈ, ਨਿਆਣੇ ਯਾਦ ਹੈ, ਘਰ ਵਾਲੀ ਨੂੰ ਘਰ ਵਾਲਾ, ਘਰ ਵਾਲੇ ਨੂੰ ਘਰ ਵਾਲੀ ਯਾਦ ਹੈ, ਰੱਬ ਦਾ ਯਾਦ ਨਹੀਂ। ਕਿਤੇ ਕੱਲੇ ਕੱਲੇ ਨੂੰ ਖੜਾ ਕੇ ਪੁੱਛ ਲਓ, ਕੋਈ ਨਹੀਂ ਕਹੂਗਾ ਵੀ ਨਾ ਰੱਬ ਤੋਂ ਕੀ ਕਰਾਉਣਾ। ਨਿਆਣੇ ਅਮਰੀਕਾ ਚਲੇ ਜਾਣ, ਪੈਸੇ ਆਉਣ, ਸੁਖੀ ਹੋਵੇ, ਜ਼ਮੀਨ ਬਣ ਜਾਏ, ਕੋਠੀਆਂ ਬਣ ਜਾਣ, ਤਾਂ ਅਸੀਂ ਸੁੱਖ ਮਾਣੀਏ। ਉਹ ਸੱਤਰ ਸਾਲ ਦੀ ਉਮਰ ਹੋ ਗਈ, ਹਲੇ ਜ਼ਮੀਨ ਦਾ ਨਹੀਂ ਖਹਿੜਾ ਛੱਡਦਾ, ਕੋਠੀਆਂ ਦਾ ਖਹਿੜਾ ਨਹੀਂ ਛੱਡਦਾ, ਅਮਰੀਕਾ ਕੈਨੇਡਾ ਦੇ ਪੈਸੇ ਦੀ ਉਡੀਕ ਕਰਦਾ, ਤੇ ਭਾਵੇਂ ਤੇ ਕੁੱਤੇ ਦੀ ਜੂਨ 'ਚ ਪੈ ਕੇ ਭੱਜਿਆ ਫਿਰੇ, ਸੱਪ ਦੀ ਜੂਨ 'ਚ ਫਣ ਖਿਲਾਰੀ ਫਿਰੇ, ਇੱਥੇ ਭਾਵੇਂ ਝੋਟੇ ਦੀ ਜੂਨ 'ਚ ਪੈ ਜਾਵੇ, ਕਰੇਗਾ ਕੀ ਤੂੰ ਬਈ? ਇਹ ਕਹਿੰਦੇ ਨਹੀਂ ਜੀ ਨਹੀਂ, ਇਹ ਤਾਂ ਚੁੰਨੀ ਥੋੜਾ ਮਿਲਣੀ। ਇਹਨਾਂ ਨੂੰ ਵਿਸ਼ਵਾਸ ਇਹਨਾਂ ਦਵਾ ਦਿੱਤਾ ਖਿਆਲਾਂ ਨੇ, ਤੁਸੀਂ ਮਰਨਾ ਨਹੀਂ, ਪੱਕੇ ਰਹੋ। ਜਦੋਂ ਮੁਲਜ਼ਮ ਲਿਜਾਣਾ ਹੁੰਦਾ ਨਾ ਪੁਲਿਸ ਨੇ, ਉਹ ਕਿੰਨੇ ਠੰਡੇ ਲਾਰੇ ਲਾਉਂਦੇ ਆ, ਸਾਬਣ, ਦਵਾਈਆਂ, ਤੇਲ, ਵਧੀਆ ਬਿਸਤਰੇ, ਉੱਤੇ ਪੱਖੇ, ਸਾਈਡ ਤੇ ਕੂਲਰ ਲੱਗੇ ਹੋਏ। ਅਗਲਾ ਕਹਿੰਦਾ ਉੱਥੇ ਹੀ ਚੱਲਦੇ ਆਪਾਂ, ਕਿਆ ਲੈਣਾ ਘਰ ਤੋਂ, ਬੜੀਆਂ ਮੌਜਾਂ ਨੇ ਉੱਥੇ ਤਾਂ ਜੇਲ੍ਹ 'ਚ ਬੜੀਆਂ। ਜਦ ਮਿਲਦੀਆਂ ਬੂਰੇ ਵਾਲੀਆਂ ਰੋਟੀਆਂ, ਕੌਲੀ 'ਚ ਇੱਕ ਆਲੂ, ਉਹਨੂੰ ਵੀ ਮਿੱਟੀ ਲੱਗੀ ਹੋਈ। ਚਾਹ ਵੀ ਮਿਲਣੀ ਹੈ ਕੱਪ ਚੋਂਦੇ, ਉਹ ਪਹਿਲੇ ਫੌਜੀਆਂ ਵਾਲੇ।
ਅੰਦਰ ਆ ਦਿੰਦੇ ਨੇ। ਕੌਣ ਆ? ਜਿਹੜੇ ਖਿਆਲ ਨੇ ਇਹਨਾਂ ਦੀ ਜ਼ਿੰਦਗੀ ਲੰਘਾ ਦੇਣੀ। ਆਹ ਬਣਾ ਜਾ ਨਿਆਣਿਆਂ ਲਈ, ਆਹ ਬਣਾ ਜਾ ਨਿਆਣਿਆਂ ਲਈ, ਆਹ ਬਣਾ ਜਾ ਨਿਆਣਿਆਂ ਲਈ। ਦੇਖੋ ਇਹਨਾਂ ਨੂੰ ਜਾਣਾ ਕੰਜਰਾਂ ਨੂੰ ਯਾਦ ਦੇ ਵੀ ਇੱਥੋਂ ਲੋੜਾ ਨਹੀਂ, ਹੋਰ ਕੀ ਹੈ? ਹੱਦ ਹੋ ਗਈ ਇਹਨਾਂ ਦੀ। ਮੈਨੂੰ ਪਤਾ ਨਹੀਂ ਕਿੰਨੀ ਕੁ ਵਾਰੀ ਜਾਂਦੇ ਤੇ ਆਉਂਦੇ ਨੂੰ ਹੋ ਗਏ ਇੱਥੇ। ਤੇ ਜਦੋਂ ਅਸੀਂ ਆਉਂਦੇ ਆ ਨਾ, ਉਹ ਸਾਡੇ ਹੱਥ ਚਿੱਠੀ ਫੜਾਉਂਦੇ ਵੀ ਇਹ ਤੇ ਚਿੱਠੀ ਪੜ੍ਹ ਲੈ, ਜਲਦੀ ਵਾਪਸ ਆਵੀਂ ਭਾਈ। ਅਸੀਂ ਇਹਨਾਂ ਦੇ ਹੱਥ ਆ ਜਾਂਦੇ, ਸਾਡੀ ਮਿੱਝ ਕੱਢ ਕੇ, ਸਾਡਾ ਖੂਨ ਨਿਚੋੜ ਕੇ, ਸਾਡੇ ਕੰਨ ਬੰਦ ਕਰਕੇ, ਸਾਨੂੰ ਅੱਖਾਂ ਤੋਂ ਅੰਨ੍ਹੇ ਕਰਕੇ, ਸਾਡੀਆਂ ਲੱਤਾਂ ਤੋਂ ਖੜਾ ਕੇ, ਖਾਣਾ ਪੀਣਾ ਛੁਡਾ ਕੇ ਸਾਨੂੰ ਇੱਥੋਂ ਤੋਰ ਦਿੰਦੇ ਨੇ ਵੀ ਚਲਿਆ ਜਾ ਇੱਥੋਂ, ਹੁਣ ਅਸੀਂ ਨਹੀਂ ਜਾਣਾ ਤੇਰੇ ਨਾਲ, ਇਕੱਲੇ ਹੀ ਜਾ। ਉਹ ਪੁੱਛਦਾ ਹੈ, ਆ ਗਏ ਜ਼ਿੰਦਗੀ ਖਰਾਬ ਕਰਕੇ? ਤੇਰਾ ਮਿੱਤਰ ਬੇਲੀ ਧੀ ਪੁੱਤ, ਤੇਰਾ ਚਾਚਾ ਤਾਇਆ ਭੈਣ ਭਾਈ, ਜਿਨ੍ਹਾਂ ਨੂੰ ਕਰ ਕਰਕੇ ਛਕਾਉਂਦਾ ਤੇ ਖਵਾਉਂਦਾ ਰਿਹਾ, ਜਿਨ੍ਹਾਂ ਲਈ ਜ਼ਿੰਦਗੀ ਗਾਉਂਦਾ ਰਿਹਾ, ਤੇਰੇ ਨਾਲ ਕਿਉਂ ਨਹੀਂ ਆਇਆ? ਓਏ ਹੋਏ ਹੋਏ, ਓਏ ਉੱਚੀ ਉੱਚੀ ਧਾਹਾਂ ਮਾਰਦਾ, ਮੇਰੇ ਨਾਲ ਨੀ ਕੋਈ ਵੀ ਆਇਆ, ਕੀ ਉੱਚੀ ਧਾਹਾਂ ਮਾਰਦਾ। ਕੱਲਿਆਂ ਨੂੰ ਤੋੜ ਦਿੱਤਾ ਮੇਰੇ ਧੀਆਂ ਪੁੱਤਾਂ ਨੇ, ਕੱਲਿਆਂ ਨੂੰ ਤੋੜ ਦਿੱਤਾ ਮੇਰੇ ਧੀਆਂ ਪੁੱਤਾਂ ਨੇ। ਉਹ ਜੋ ਕੁਛ ਮੈਂ ਸੀ ਬਣਾਇਆ ਉਹਨਾਂ ਨੇ ਖੋਹ ਲਿਆ ਏ, ਉਹ ਜੋ ਕੁਝ ਮੈਂ ਸੀ ਬਣਾਇਆ ਉਹ ਸਾਰਾ ਉਹਨਾਂ ਰੱਖਿਆ। ਮੇਰੇ ਨਾਲ ਵਾਅਦੇ ਕਰੇ ਜਾ ਕੇ ਬੁਲਾ ਦਿੱਤੇ, ਮੇਰੇ ਨਾਲ ਵਾਅਦੇ ਕਰੇ ਜਾ ਕੇ ਬੁਲਾ ਦਿੱਤੇ।
ਤੇਰੇ ਨਾਲ ਵਾਅਦਾ ਕਰਿਆ ਜਾ ਕੇ ਭੁਲਾ ਦਿੱਤਾ, ਤੇਰੇ ਨਾਲ ਵਾਅਦਾ ਕਰਿਆ ਆ ਕੇ ਭੁਲਾ ਦਿੱਤਾ। ਕਾਲ ਦਿਆਂ ਬੰਦਿਆਂ ਨਾਲ ਤੂੰ ਰਲ ਕੇ ਐਵੇਂ ਜ਼ਿੰਦਗੀ ਗਵਾ ਲਈ। ਉਹ ਕਾਲ ਦਿਆਂ ਬੰਦਿਆਂ ਨਾਲ ਤੂੰ ਰਲ ਕੇ ਐਵੇਂ ਜ਼ਿੰਦਗੀ ਗਵਾ ਲਈ। ਉਹ ਤੁਰੇ ਆਉਂਦੇ ਮੇਰੇ ਨਾਲ, ਉਹ ਮੈਨੂੰ ਛੱਡ ਗਏ ਸੀ। ਤੁਰੇ ਆਉਂਦੇ ਮੇਰੇ ਨਾਲ ਨੂੰ ਛੱਡ ਗਏ ਸੀ। ਉਹ ਕੰਮਾਂ ਕਾਰਾਂ ਵਿੱਚ ਤੂੰ ਜ਼ਿੰਦਗੀ ਗਵਾ ਲਈ ਬੰਦੇ, ਕੰਮਾਂ ਕਾਰਾਂ ਵਿੱਚ ਤੂੰ ਜ਼ਿੰਦਗੀ ਗਵਾ ਲਈ ਬੰਦੇ। ਉਹ ਜਿਨ੍ਹਾਂ ਨੂੰ ਤੂੰ ਆਪਣੇ ਬਣਾਇਆ ਨਾਲ ਜੀ ਕੋਈ ਨਾ ਆਇਆ। ਉਹ ਜਿਨ੍ਹਾਂ ਨੂੰ ਤੂੰ ਆਪਣੇ ਬਣਾਇਆ ਨਾਲ ਤੇਰੇ ਕੋਈ ਨਾ ਆਇਆ। ਕਚਹਿਰੀ ਤੋਂ ਪਹਿਲਾਂ ਪੁੱਛਿਆ ਗਿਆ, ਤੇਰੇ ਨਾਲ ਨਹੀਂ ਆਇਆ ਬਈ? ਰੂਹਾਂ ਨੇ ਦੇਹ ਤੇ ਫੂਕੀ ਜਾ ਰਹੀ। ਇੱਕ ਨਵੀਂ ਰੂਹ ਖੜੀ ਹੋ ਜਾਂਦੀ, ਬਾਡੀ ਇਹੀ ਸ਼ਕਲ ਉਹੀ ਅੱਗੇ ਬੰਦੇ ਕਾਇਮ ਹੁੰਦੇ। ਉਹਦੀ ਭਾਈ ਹਿਸਾਬ ਕਿਤਾਬ ਦੇਖੋ, ਸਿਮਰਨ ਕੋਈ ਪੁੰਨਦਾਨ, ਕੋਈ ਇਸਨੇ ਕਿਤੇ ਭਲਾ ਕਰਿਆ ਜਾਂ ਇਹਨੇ ਮੈਨੂੰ ਦੇਖਿਆ ਜਾਂ ਨਾਲ ਸਤਸੰਗ ਕੀਰਤਨ ਗੁਰੂ ਘਰ ਗਿਆ, ਇਸ ਬੰਦੇ ਦੀ ਚੈਕਿੰਗ ਕਰੋ। ਹੁਣ ਚੈਕਿੰਗ ਹੋ ਰਹੀ ਹੈ, ਉੱਥੇ ਕਦੇ ਇੱਧਰ ਦੇਖਦਾ ਤੇ ਕਦੇ ਇੱਧਰ ਦੇਖਦੀ ਹੈ ਰੂਹ। ਜਿੰਨੇ ਆਪਾਂ ਬੈਠੇ, ਕੋਈ ਵੀ ਬੰਦਾ ਨਹੀਂ ਨਾਲ ਆਇਆ। ਭੋਗ ਤੇ ਬੈਠ ਜਾ, ਕੋਈ ਬੰਦਾ ਨਾਲ ਨਹੀਂ ਆਇਆ ਤੇਰੇ, ਅੱਜ ਭੋਗ ਪੈ ਰਿਹਾ ਤੇਰਾ।
ਉਹ ਤੈਨੂੰ ਰੋਏ ਬੜੇ ਨੇ ਲੋਕ ਬਈ। ਉਹ ਕਹਿੰਦੇ ਅਣਜਾਣ ਲੋਕ ਸੀ, ਮੈਨੂੰ ਜਾਣਦੇ ਨਹੀਂ ਸੀ, ਮੈਂ ਉਹਨਾਂ ਨੂੰ ਨਹੀਂ ਸੀ ਜਾਣਦਾ, ਮੈਂ ਤਾਂ ਫਸ ਗਿਆ ਉਹਨਾਂ 'ਚ। ਉਹ ਕਮਲਿਆ, ਜਿਹੜਾ ਤੈਨੂੰ ਮੈਂ ਇੱਥੋਂ ਸਮਝਾ ਕੇ ਭੇਜਿਆ ਸੀ, ਮੇਰਾ ਵਾਅਦਾ ਕਰਿਆ ਸੀ, ਚੁਰਾਸੀ ਲੱਖ ਜੂਨ ਤੋਂ ਬਚਾ ਕੇ ਮਨੁੱਖੀ ਜਾਮਾ ਮੈਂ ਤੈਨੂੰ ਦਿੱਤਾ ਸੀ, ਉਹ ਜਾਮਾ ਮੇਰਾ ਸੀ। ਮੈਂ ਤੈਨੂੰ ਇਸ ਰੂਪ 'ਚ ਕਿੰਨੀ ਵਾਰੀ ਮਿਲਿਆ, ਮੈਂ ਤੈਨੂੰ ਇਸ ਰੂਪ 'ਚ ਕਿੰਨੀ ਸਪੀਚ ਕਰੀ, ਮੈਂ ਇਸ ਰੂਪ ਦੇ ਵਿੱਚ ਤੈਨੂੰ ਕਿੰਨੀਆਂ ਹਦਾਇਤਾਂ ਦਿੱਤੀਆਂ, ਮੈਂ ਇਸ ਰੂਪ ਦੇ ਵਿੱਚ ਤੇਰੇ ਬਾਰੇ 'ਚ ਇਹੀ ਰੂਪ ਸੀ ਮੇਰਾ, ਮੈਂ ਤੈਨੂੰ ਬਹੁਤ ਸਮਝਾਉਂਦਾ ਰਿਹਾ, ਪਰ ਤੂੰ ਇਹ ਗੱਲ ਕਹੀ ਗਿਆ। ਉਹ ਸਾਧਾਂ ਦੀ ਕੀ ਸੁਣਨੀ, ਸੁਣ ਲਓ ਜਾ ਕੇ ਘਰਦਿਆਂ ਦੀ, ਸਾਧਾਂ ਦੀ ਕੀ ਸੁਣਨੀ ਹੈ। ਕਹਿੰਦਾ ਉੱਥੇ ਮੇਰੀ ਬਦਨਾਮੀ ਕਰਾਉਂਦਾ ਰਿਹਾ ਤੂੰ, ਮੈਨੂੰ ਮਾੜਾ ਕਹਾਉਂਦਾ ਰਿਹਾ, ਮੇਰੀ ਬੇਇੱਜ਼ਤੀ ਉਹਨਾਂ ਕੋਲੋਂ ਕਰਾਉਂਦਾ ਰਿਹਾ, ਤੈਨੂੰ ਸ਼ਰਮ ਨਾ ਆਈ? ਬੰਦੇ ਨੂੰ ਡਾਂਟ ਪੈਂਦੀ ਹੈ। ਉਹ ਕਹਿੰਦੇ ਇੱਕ ਵਾਰੀ ਮਾਫ ਕਰ ਦੇ, ਕਹਿੰਦੇ ਨਹੀਂ। ਹੁਣ ਨਾ ਭੇਜਾਂ।